ਕੀ ਸੋਸ਼ਲ ਮੀਡੀਆ ਇਨਫਲੂਐਂਸਰ ਤੁਹਾਨੂੰ ਵੀ ਪਰੇਸ਼ਾਨ ਕਰਦੇ ਨੇ, Blackmail ਕਰਦੇ ਨੇ? ਤੇ ਇਹ ਖਬਰ ਤੁਹਾਡੇ ਵਾਸਤੇ। ਜੀ ਹਾਂ, ਲੁਧਿਆਣਾ ਦੇ ਵਿੱਚ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਜਿੱਥੇ ਮਸ਼ਹੂਰ ਸੋਸ਼ਲ ਮੀਡੀਆ InfluencerVishalkapoor ਦੁਕਾਨਦਾਰਾਂ ਨੂੰ Blackmail ਕਰਿਆ ਕਰਦਾ ਸੀ, ਉਹਨਾਂ ਦੀ ਵੀਡੀਓ ਵਾਇਰਲ ਕਰਨ ਦੀ ਧਮਕੀ ਦਿੰਦਾ ਸੀ ਤੇ ਮੋਟੇ ਪੈਸੇ ਠੱਗਦਾ ਸੀ। ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕੀਤਾ, ਮਾਮਲਾ ਅਦਾਲਤ ਤੱਕ ਪਹੁੰਚਿਆ। ਹਾਲਾਂਕਿ ਅਦਾਲਤ ਨੇ ਇਸ ਗ੍ਰਿਫਤਾਰੀ ਨੂੰ ਗੈਰ ਕਾਨੂੰਨੀ ਕਰਾਰ ਦਿੰਦਿਆਂ ਉਸ ਨੂੰ ਛੱਡਣ ਦੇ ਆਦੇਸ਼ ਜ਼ਰੂਰ ਦੇ ਦਿੱਤੇ ਨੇ, ਪਰ ਮਾਮਲਾ ਵਾਕਈ 'ਚ ਹੀ ਦਿਲਚਸਪ ਹੈ। ਮੁਲਜ਼ਮ ਦਾ ਨਾਮ ਹੈ vishalkapoor। vishalkapoor ਆਪਣੇ ਆਪ ਨੂੰ ਪੱਤਰਕਾਰ ਵਜੋਂ ਪੇਸ਼ ਕਰਕੇ ਦੁਕਾਨਦਾਰਾਂ ਦੇ ਕੋਲ ਜਾਇਆ ਕਰਦਾ ਸੀ। ਇਲਜ਼ਾਮਾਂ ਮੁਤਾਬਕ ਉਸਨੇ ਇੱਕ ਨਸ਼ੇੜੀ ਨੂੰ ਫੜ ਕੇ ਇੱਕ ਵੀਡੀਓ ਬਣਾਈ, ਜਿੱਥੇ ਨਸ਼ੇੜੀ ਕਹਿੰਦਾ ਹੈ ਕਿ ਉਸਨੇ ਇਸ ਦੁਕਾਨਦਾਰ ਦੇ ਕੋਲੋਂ ਡਰੱਗ ਖਰੀਦੀ ਸੀ। ਇਸ ਵੀਡੀਓ ਨੂੰ ਵਿਖਾ ਕੇ ਉਹ ਚਾਹ ਵਾਲੇ ਦੁਕਾਨਦਾਰ ਸੰਜੇ ਨੂੰ ਧਮਕੀ ਦਿੰਦਾ ਹੈ। ਵੀਡੀਓ ਸੋਸ਼ਲ ਮੀਡੀਆ ਤੇ ਅਪਲੋਡ ਕਰ ਦਵਾਂਗਾ, ਇਹ ਕਹਿੰਦਾ ਹੈ। ਇਸ ਦੇ ਨਾਲ ਦੁਕਾਨਦਾਰ ਡਰ ਗਿਆ। ਚਾਹ ਵਾਲੇ ਦੁਕਾਨਦਾਰ ਸੰਜੇ ਸ਼ਰਮਾ ਤੋਂ ਦਸ ਹਜ਼ਾਰ ਰੁਪਏ ਵਸੂਲੇ ਗਏ। ਇਸੇ ਤਰ੍ਹਾਂ ਮੱਛੀ ਵੇਚਣ ਵਾਲੇ ਰਾਮਧਾਰੀ ਸੈਣੀ ਤੋਂ ਬਾਰਾਂ ਹਜ਼ਾਰ ਚਾਰ ਸੌ ਰੁਪਏ ਵਸੂਲ ਲਏ ਗਏ। ਤਿੰਨ ਦਿਨਾਂ ਬਾਅਦ ਵੀਡੀਓ ਅਪਲੋਡ ਵੀ ਕਰ ਦਿੱਤੀ। ਪੁਲਿਸ ਨੇ ਸੰਜੇ ਦੀ ਸ਼ਿਕਾਇਤ ਦੇ ਆਧਾਰ ਤੇ ਐਫ ਆਈ ਆਰ ਦਰਜ ਕੀਤੀ ਅਤੇ ਗ੍ਰਿਫਤਾਰ ਕਰ ਲਿਆ। ਹਾਲਾਂਕਿ ਅਦਾਲਤ ਨੇ ਗ੍ਰਿਫਤਾਰੀ ਨੂੰ ਗੈਰ ਕਾਨੂੰਨੀ ਕਰਾਰ ਦਿੱਤਾ ਹੈ, ਕਿਉਂਕਿ ਪੁਲਿਸ ਨੇ ਕਾਨੂੰਨੀ ਪ੍ਰਕਿਰਿਆ ਨਹੀਂ ਸੀ ਅਪਣਾਈ। ਪਰ ਸਵਾਲ ਇਹੀ ਹੈ ਕਿ ਕੀ ਸੋਸ਼ਲ ਮੀਡੀਆ ਪਲੇਟਫਾਰਮਸ ਨੂੰ ਅਜਿਹੇ ਅਕਾਊਂਟਸ ਦੇ ਉੱਪਰ ਹੋਰ ਨਿਗਰਾਨੀ ਵਧਾਉਣੀ ਚਾਹੀਦੀ ਹੈ, ਤਾਂ ਜੋ ਕੋਈ ਵੀ ਇਨਫਲੂਐਂਸਰ ਸੋਸ਼ਲ ਮੀਡੀਆ ਦਾ ਗਲਤ ਇਸਤੇਮਾਲ ਨਾ ਕਰ ਸਕੇ?